ਵਟਸਐਪ ਦੇ ਰਾਹੀਂ ਪਾਕਿਸਤਾਨ ਤੋਂ ਹਥਿਆਰਾਂ ਦੀ ਖੇਪ ਮੰਗਵਾਉਣ ਵਾਲੇ ਚਾਰ ਨੌਜਵਾਨਾਂ ਨੂੰ ਪੁਲਿਸ ਨੇ ਨਾਕਾਬੰਦੀ ਦੌਰਾਨ ਗ੍ਰਿਫਤਾਰ ਕੀਤਾ ਹੈ ਤੇ ਇਹਨਾਂ ਦੇ ਕਬਜ਼ੇ ਦੇ ਵਿੱਚੋਂ ਚਾਰ ਪਿਸਤੌਲ, ਦਸ ਜਿੰਦਾ ਕਾਰਤੂਸ, ਤਿੰਨ ਮੋਬਾਈਲ ਫੋਨ ਤੇ ਇੱਕ ਐਕਟਿਵਾ ਸਕੂਟੀ ਬਰਾਮਦ ਕੀਤੀ ਹੈ। ਮਾਮਲੇ ਬਾਰੇ ਜਾਣਕਾਰੀ ਦਿੰਦੇ ਹੋਏ ਅੰਮ੍ਰਿਤਸਰ ਦਿਹਾਤੀ ਦੇ ਡੀਐਸਪੀ ਨੇ ਦੱਸਿਆ ਕਿ ਮੁੱਢਲੀ ਜਾਂਚ ਦੇ ਵਿੱਚ ਇਹ ਸਾਹਮਣੇ ਆਇਆ ਹੈ ਕਿ ਇਹ ਦੋਸ਼ੀ ਵਟਸਐਪ ਦੇ ਰਾਹੀਂ ਪਾਕਿਸਤਾਨ ਤੇ ਫਰਾਂਸ ਆਧਾਰਿਤ ਹਥਿਆਰਾਂ ਦੀ ਤਸਕਰੀ ਦੇ ਗਿਰੋਹ ਦੇ ਨਾਲ ਸਿੱਧੇ ਸੰਪਰਕ ਦੇ ਵਿੱਚ ਸੀ ਤੇ ਫਰਾਂਸ ਦੇ ਵਿੱਚ ਬੈਠੇ ਗੋਪੀ ਦੇ ਕਹਿਣ ਤੇ ਤਸਕਰੀ ਕਰ ਰਹੇ ਸੀ। ਉਹਨਾਂ ਇਹ ਵੀ ਦੱਸਿਆ ਹੈ ਕਿ ਮੁਲਜ਼ਮਾਂ ਦੇ ਕੋਲੋਂ ਜੋ ਹਥਿਆਰ ਬਰਾਮਦ ਹੋਏ ਨੇ, ਇਹ ਹਥਿਆਰਾਂ ਦੀ ਖੇਪ ਪਾਕਿਸਤਾਨ ਵੱਲੋਂ ਡਰੋਨ ਰਾਹੀਂ ਭਾਰਤ ਵਿੱਚ ਭੇਜੀ ਗਈ ਸੀ।
ਸਪੈਸ਼ਲ ਸੈੱਲ ਦੇ ਏਐਸਆਈ ਤਰਸੇਮ ਸਿੰਘ ਨੇ ਅ, ਪੰਡੋਰੀ ਅ, ਪਿੰਡ ਦੀ ਹੱਦਬੰਦੀ ਤੇ ਜਿਹੜਾ ਵਾ ਉਹ ਨਾਕਾਬੰਦੀ ਕੀਤੀ ਸੀਗੀ ਤੇ ਜੋ ਚਾਰ ਅ, ਵਿਅਕਤੀ ਅ, ਜੋ ਸਵਰਾਜ ਸਿੰਘ ਪੁੱਤਰ ਸਰਫਰਾਜ, ਇਹ ਤਰਨਤਾਰਨ ਦਾ, ਅਰਸ਼ਦੀਪ ਸਿੰਘ ਪੁੱਤਰ ਰਾਜ ਸਿੰਘ ਮਸਤਗੜ੍ਹ ਦਾ ਤਰਨਤਾਰਨ ਦਾ, ਗੁਲਾਬ ਸਿੰਘ ਪੁੱਤਰ ਜਗਤਾਰ ਸਿੰਘ ਚੁਸਲੇਵਾੜਿਆ ਪਿੰਡ ਤਰਨਤਾਰਨ ਦੇ ਵਿੱਚ, ਗੌਰਵ ਪੁੱਤਰ ਮਨਜੀਤ ਨਿਵਾਸੀ ਅ, ਗੁਰੂ ਕਾ ਖੂਹ ਤਰਨਤਾਰਨ, ਇਹਨਾਂ ਨੂੰ ਕਾਬੂ ਕਰਕੇ ਤੇ ਇਹਨਾਂ ਪਾਸੋਂ ਚਾਰ ਪਿਸਤੌਲ, ਜਿਨ੍ਹਾਂ ਵਿੱਚ ਦੋ ਅ, ਗਲੌਕ ਪਿਸਟਲ ਨੇ ਨੌਂ ਐਮ ਐਮ ਦੇ ਤੇ ਦੋ ਤੀਹ ਬੋਰ ਦੇ ਅ, ਪਿਸਟਲ ਨੇ, ਸਮੇਤ ਦਸ ਅ, ਜਿੰਦਾ ਰੌਂਦ ਨੇ ਜਿਹੜੇ ਉਹ ਸਮੇਤ ਜਿਹੜਾ ਵਾ ਇਹਨਾਂ ਕੋਲੇ ਇਹਨਾਂ ਨੂੰ ਕਾਬੂ ਕੀਤਾ ਆ। ਤੇ ਇਹਨਾਂ ਕੋਲ ਹੋਰ ਤਿੰਨ ਅ, ਮੋਬਾਈਲ ਫੋਨ ਤੇ ਇੱਕ ਐਕਟਿਵਾ ਜਿਹੜੀ ਆ ਅ, ਸਕੂਟਰੀ ਜਿਹੜੀ ਇਹ ਵੈਪਨ ਇੱਧਰ ਉੱਧਰ ਕਰਨ ਲਈ ਵਰਤਦੇ ਸੀਗੇ ਤੇ ਉਹਦੀ ਜਿਹੜੀ ਆ ਰਿਕਵਰੀ ਕੀਤੀ ਆ। ਇਸ ਸੰਬੰਧ ਦੇ ਵਿੱਚ ਜਿਹੜਾ ਅ, ਥਾਣਾ ਲੋਪੋਕੇ ਇਹਨਾਂ ਚਾਰਾਂ ਦੇ ਖਿਲਾਫ ਜਿਹੜਾ ਵਾ ਮੁਕੱਦਮਾ ਦਰਜ ਕਰਕੇ ਤੇ ਉਹਦੀ ਤਫਤੀਸ਼ ਕੀਤੀ ਜਾ ਰਹੀ ਆ ਤੇ ਰਿਮਾਂਡ ਹਾਸਲ ਕਰਕੇ ਜਿਹੜਾ ਹੈਗਾ ਇਹਨਾਂ ਕੋਲੇ ਹੋਰ ਬਰੀਕੀ ਦੇ ਨਾਲ ਅ, ਜਿਹੜੀ ਹੈਗੀ ਆ ਉਹ ਅ, ਪੁੱਛਗਿੱਛ ਕੀਤੀ ਜਾਵੇਗੀ। ਮੁੱਢਲੀ ਪੁੱਛਗਿੱਛ ਦੇ ਦੌਰਾਨ ਜਿਹੜੇ ਆ ਇਹ ਸਾਰੇ ਅ, ਜਿਹੜੇ ਦੋਸ਼ੀ ਨੇ, ਇਹ ਫਰਾਂਸ ਵਿੱਚ ਅ, ਇੱਕ ਗੋਪੀ ਜੋ ਕਿ ਡੇਰਾ ਬਾਬਾ ਨਾਨਕ ਦਾ ਰਹਿਣ ਵਾਲਾ ਦੱਸਿਆ ਜਾਂਦਾ, ਜੋ ਕਿ ਫਰਾਂਸ ਦੇ ਵਿੱਚ ਰਹਿ ਰਿਹਾ, ਉਹਦੇ ਜਿਹੜਾ ਵਾ ਇਹ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜਾ ਵਾ ਇਹ ਅ, ਇਹਨਾਂ ਨੇ ਹਥਿਆਰ ਪ੍ਰਾਪਤ ਕੀਤੇ ਤੇ ਗਾਂਹ ਅੱਗੋਂ ਜਿਹੜੀ ਆ ਇਹਨਾਂ ਨੇ ਕਿਤੇ ਜਿਹੜੀ ਆ ਡਿਲੀਵਰੀ ਦੇਣੀ ਸੀ।
ਫਿਲਹਾਲ ਦੋਸ਼ੀਆਂ ਦੇ ਖਿਲਾਫ ਥਾਣਾ ਲੋਪੋਕੇ ਵਿਖੇ ਅਸਲਾ ਐਕਟ ਦੀਆਂ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਜਾ ਰਿਹਾ ਹੈ ਤੇ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਏਗਾ। Bureau report, Jagbani T V.